ਜਾਵੇ, ਨਿਹਾਲ ਜਾਵੇ, ਫਤਿਹ ਪਾਵੇ, ਬਾਬਾ ਜੀਵਨ ਸਿੰਘ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ, ਜੋ ਕਿ ਦਾਸ ਜਥੇਦਾਰ ਹਰਜਿੰਦਰ ਸਿੰਘ ਜੀ। ਮੈਂ ਕਿਉਂਕਿ ਜਿਹੜੀਆਂ ਵੀਡੀਓ ਵੇਖ ਕੇ ਇੱਕ ਸੋਸ਼ਲ ਮੀਡੀਆ ਦਾ ਯੁੱਗ ਕਰਕੇ ਜਿਹੜਾ ਵਾ ਸਾਰਾ ਹੀ ਪਤਾ ਲੱਗ ਜਾਂਦਾ, ਉਸ ਤਰ੍ਹਾਂ ਦੇ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੇ ਕੀ ਹੋ ਗਿਆ। ਅਤੇ ਜਿਹੜੀ ਇਹ ਬੱਚੇ ਦੀ ਘਟਨਾ ਹੋਈ ਆ, ਇਹਦੀ ਬਹੁਤ ਜ਼ਿਆਦਾ ਮਾੜੀ ਹੋਈ ਆ। ਅਤੇ ਮੈਂ ਤਾਂ ਕਿਉਂਕਿ ਜ਼ਿਆਦਾ ਕਿਉਂਕਿ ਸਾਡੇ ਨਾਲ ਬੁਲਾਰੇ ਕਾਫੀ ਆ ਮੇਰੇ ਵੀਰ, ਜ਼ਿਆਦਾ ਚਿਰ ਸਮਾਂ ਨਹੀਂ ਲੈਣਾ, ਕਿਉਂਕਿ ਇਹਦੇ ਵਿੱਚ ਮੈਂ ਸਿਰਫ ਅਤੇ ਸਿਰਫ ਉਹਨਾਂ ਭਈਆਂ ਦੀ ਨਿਖੇਧੀ ਕਰਦਾ ਸ਼ਬਦ ਅੱਖਰਾਂ ਦੇ ਵਿੱਚ। ਅਤੇ ਬਾਕੀ ਮੈਂ ਇਹ ਪੰਜਾਬ ਵਾਸੀਆਂ ਨੂੰ ਇੰਨੀ ਗੱਲ ਜ਼ਰੂਰ ਕਹਿਣੀ ਚਾਹੁੰਦਾ ਵਾਂ ਕਿ ਪੰਜਾਬ ਵਾਸੀਓ ਥੋੜ੍ਹੇ ਜਿਹੇ ਜਾਗੋ, ਜਾਗਣ ਦੀ ਲੋੜ ਆ। ਮਾਸੂਮ ਬੱਚਾ ਸੀ, ਚਾਰ ਸਾਲ ਦਾ ਬੱਚਾ ਸੀ, ਹੋ ਸਕਦਾ ਸੀ ਕੋਈ ਵੱਡਾ ਹੁੰਦਾ, ਉਮਰ ਦਾ ਸਿਆਣਾ ਹੁੰਦਾ, ਅਠਾਰਾਂ ਸਾਲਾਂ ਦਾ ਹੁੰਦਾ, ਉਹਨੂੰ ਭਈਏ ਮਾਰ ਦਿੰਦੇ ਅਤੇ ਸਾਡੇ ਪੰਜਾਬੀਆਂ ਨੇ ਵੀ ਦੂਜੇ ਸਾਈਡ ਸ਼ਾਇਦ ਖੜ੍ਹ ਜਾਂਦੇ ਵੀ ਉਹਦੀ ਵੀ ਕੋਈ ਕਸੂਰ ਹੋਊਗਾ। ਪਰ ਇਹ ਚੀਜ਼ ਨੂੰ ਜ਼ਰੂਰ ਸੋਚੋ ਵੀ ਚਾਰ ਸਾਲ ਦਾ ਬੱਚਾ ਸੀਗਾ, ਉਹਦਾ ਕੀ ਕਸੂਰ ਸੀ, ਫਿਰ ਉਹਦੇ ਨਾਲ ਕਿਹੜੇ ਹਾਲਾਤ ਦੇ ਵਿੱਚ ਕਿਹੜਾ ਉਹਨਾਂ ਨੇ ਜੁਰਮ ਜਨਾਹ ਕੀਤਾ ਉਹਨੂੰ। ਜਿਹੜੀ ਹੈ ਮੈਂ ਇਹ ਨਹੀਂ ਕਹਿੰਦਾ ਵੀ ਉਹਨੂੰ ਪੁਲਿਸ ਪ੍ਰਸ਼ਾਸਨ ਸਜ਼ਾ ਦੇਵੇ, ਕਿਉਂਕਿ ਉਹਨੂੰ ਜਾਂ ਤਾਂ ਪੁਲਿਸ ਫੜਦੇ ਆ ਸਾਰੀ ਜਿਹੜੀ ਆ ਉਹਨੂੰ ਸਜ਼ਾ ਜਿਹੜੀ ਗੋਲੀ ਮਾਰ ਦਿੱਤੀ ਜਾਵੇ ਚੁਰਾਹੇ ਦੇ ਵਿੱਚ ਖਿਲਾਰ ਕੇ, ਜੇ ਨਹੀਂ ਤਾਂ ਫਿਰ ਉਹ ਫੌਜਾਂ ਨੂੰ ਹਾਜ਼ਰ ਕਰ ਦੇਵੇ। ਇੱਕ ਵਾਰੀ ਦੱਸ ਦੇਵਾਂਗੇ ਕਿ ਪੰਜਾਬ ਦੇ ਵਿੱਚ ਇਹੋ ਜਿਹੇ ਕੰਮ ਬੰਦ ਕਿੱਦਾਂ ਹੋਣੇ। ਅਤੇ ਬਾਕੀ ਮੈਂ ਹੁਸ਼ਿਆਰਪੁਰ ਵਾਲੇ ਜਿਹੜੇ ਏਰੀਏ ਦੇ ਵਿੱਚੋਂ ਮੈਨੂੰ ਇੰਨਾ ਪਤਾ ਲੱਗਾ, ਖਬਰਾਂ ਸੁਣੀਆਂ ਵੀ ਪੰਜੀ ਪਿੰਡਾਂ ਨੇ ਮਤਾ ਪਾ ਦਿੱਤਾ ਵੀ ਜਿਹੜਾ ਵਾ ਭਈਆਂ ਨੂੰ ਜਿਹੜਾ ਵਾ ਇੱਥੋਂ ਕੱਢਿਆ ਜਾਵੇ, ਪ੍ਰਵਾਸੀਆਂ ਨੂੰ ਇੱਥੋਂ ਕੱਢਿਆ ਜਾਵੇ। ਬਾਕੀ ਮੈਂ ਇਕੱਲੇ ਪੰਜੀ ਪਿੰਡਾਂ ਦੀ ਨਹੀਂ, ਮੈਂ ਪੂਰੇ ਪੰਜਾਬ 'ਚ ਇਹ ਗੱਲ ਕਹਿਣੀ ਚਾਹੁੰਦਾ ਵੀ ਸਾਰੇ ਦੇ ਸਾਰੇ ਹੀ ਪੰਜਾਬ ਵਾਸੀ ਜਿੰਨੇ ਆ, ਜਿੱਥੇ ਚਾਹੇ ਉਹ ਕੋਈ ਕੌਂਸਲਰ ਆ, ਚਾਹੇ ਉਹ ਪਿੰਡ ਦੇ ਸਰਪੰਚ ਆ, ਉਹ ਮਤੇ ਪਾ ਕੇ ਇਹਨਾਂ ਨੂੰ ਕੱਢਣਾ ਚਾਹੀਦਾ। ਬਸ ਮੇਰੀ ਇੰਨੀ ਕੁ ਬੇਨਤੀ ਆ ਵੀ ਇਹਨਾਂ ਨੂੰ ਇੱਥੋਂ ਭਜਾਉਣਾ ਚਾਹੀਦਾ। ਬਾਕੀ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਇਹ ਵੀ ਕੋਈ ਸਟੈਂਡ ਲੈ ਰਿਹਾ, ਉਹ ਆਪਾਂ ਚੈਨਲਾਂ 'ਤੇ ਹੀ ਦੱਸਾਂਗੇ ਵੀ ਕਿਹੜਾ ਸਟੈਂਡ ਲੈ ਰਹੇ ਹਾਂ ਅਸੀਂ। ਉਹਨਾਂ ਨੂੰ ਰਹਿਣ ਨਹੀਂ ਦੇਣਾ ਪੰਜਾਬੀਆਂ ਨੂੰ। ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਘਟਨਾ ਬਾਰੇ ਵੇਖੋ ਸਾਰੇ ਮੀਡੀਆ ਰਾਹੀਂ ਪਤਾ ਲੱਗਾ ਵਾ ਕਿ ਬੱਚੇ ਦੇ ਨਾਲ ਬੜੀ ਬਦਸਲੂਕੀ ਕੀਤੀ ਗਈ ਆ। ਮੇਰੇ ਵੱਡੇ ਵੀਰਾਂ ਨੇ ਗੱਲ ਦੱਸ ਹੀ ਦਿੱਤੀ ਆ ਕਿ ਇਹ ਆਪਣੇ ਆਉਣ ਵਾਲਾ ਬਹੁਤ ਵੱਡਾ ਨੁਕਸਾਨ ਆ। ਮੈਂ ਉਥੋਂ ਦੇ ਐਮ ਐਲ ਏ ਨੂੰ, ਕੌਂਸਲਰ, ਸਰਪੰਚ ਜਿਹੜਾ ਵੀ ਆ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਬੱਚਾ ਜਿਹੜਾ ਵਾ ਸਭ ਦਾ ਸਾਂਝਾ ਹੁੰਦਾ। ਜਿੰਨਾ ਅਤਿਆਚਾਰ ਉਹਦੇ ਨਾਲ ਹੋਇਆ ਵਾ, ਅੱਜ ਉਹਦੇ ਨਾਲ ਆਇਆ, ਭਲਕੇ ਤੁਹਾਡੇ ਨਾਲ ਵੀ ਹੋ ਸਕਦਾ। ਆਪਾਂ ਇਕੱਲਾ ਵੋਟਾਂ ਵੱਲ ਨਾ ਵੇਖੀ ਜਾਈਏ ਕਿ ਇਹ ਸਾਡੀਆਂ ਵੋਟਾਂ ਵਾ। ਕਦੀ ਮੈਂ ਕਿਸੇ ਬਾਰੇ ਮਾੜਾ ਨਹੀਂ ਬੋਲਿਆ, ਜਥੇਬੰਦੀ ਕਿਸੇ ਬਾਰੇ ਮਾੜਾ ਨਹੀਂ ਬੋਲੀ, ਪਰ ਜਿਹੜਾ ਇਹ ਧੱਕਾ ਕਰਦੇ ਪਏ ਆ ਥਾਂ ਥਾਂ, ਇਹ ਆਪਾਂ ਬਰਦਾਸ਼ਤ ਨਹੀਂ ਕੀਤਾ ਜਾਏਗਾ। ਦਸ਼ਮੇਸ਼ ਤਰਨਾ ਦਲ ਵੱਲੋਂ ਸਖਤ ਵਿਰੋਧ ਆ ਤੇ ਸਰਕਾਰ ਜਿਹੜੀ ਸੁੱਤੀ ਪਈ ਆ ਉਹਨੂੰ ਜਗਾਓ। ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ, ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਬਾਕੀ ਵੀਡੀਓ ਬੜੀਆਂ ਪਾਉਂਦੇ ਪਏ ਆ, ਆਪਾਂ ਨਸ਼ਾ ਛਡਾਤਾ, ਆਪਾਂ ਉਹ ਕਰਤਾ, ਜੇ ਕਰਤਾ। ਜਿੱਦਣ ਤੁਸੀਂ ਆਹ ਕੰਟਰੋਲ ਕਰ ਲਿਆ ਲੋਕਾਂ ਨੂੰ, ਆ ਮਾਸੂਮਾਂ ਨੂੰ ਮਾਰਨਾ, ਕਦੀ ਬਲਾਤਕਾਰ ਹੋ ਜਾਂਦੇ ਆ, ਕਦੀ ਛੋਟੇ ਛੋਟੇ ਬੱਚਿਆਂ ਨੂੰ ਮਾਰਿਆ ਜਾ ਰਿਹਾ ਵਾ, ਤੁਸੀਂ ਕੀ ਕਰ ਰਹੇ ਜੇ? ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ, ਇਹਨੂੰ ਕੰਟਰੋਲ ਕਰੋ, ਨਹੀਂ ਤੇ ਜਥੇਬੰਦੀਆਂ ਇਸ ਦਾ ਸਖਤ ਵਿਰੋਧ ਕਰਨਗੀਆਂ ਤੇ ਸੜਕਾਂ ਤੇ ਆਉਣਗੀਆਂ ਤੇ ਤਾਂ ਬਣਦੀ ਕਾਰਵਾਈ ਕਰਕੇ ਜਲਦੀ ਤੋਂ ਜਲਦੀ ਇਹਨੂੰ ਫਾਂਸੀ ਸਜ਼ਾ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਮੈਂ ਧੰਨਵਾਦ ਕਰਦਾ ਮਾਧਿਅਮ ਦਾ, ਜਿਹੜੀ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਂਦੇ ਆ। ਦਾਸ ਆਲ ਇੰਡੀਆ ਸੇਵਾ ਦਲ ਪੰਜਾਬ ਪ੍ਰਧਾਨ ਨਿਰਮਲ ਸਿੰਘ ਦਸ਼ਮੇਸ਼ ਨਗਰ, ਮੇਰੇ ਨਾਲ ਪੰਜਾਬ ਚੇਅਰਮੈਨ ਪ੍ਰਭਦੀਪ ਸਿੰਘ ਭੀਮ, ਪੰਜਾਬ ਚੇਅਰਮੈਨ ਸਾਡੇ ਜਸਬੀਰ ਸਿੰਘ ਜੀ ਖਾਲਸਾ, ਬਾਬਾ ਹਰਜਿੰਦਰ ਸਿੰਘ ਜੀ ਦਸ਼ਮੇਸ਼ ਤਰਨਾ ਦਲ ਦੇ ਸੈਕਟਰੀ ਸਾਹਿਬ ਅਤੇ ਹੋਰ ਵੀ ਸਾਰੀਆਂ ਹੀ ਇੱਥੇ ਜਥੇਬੰਦੀਆਂ ਸ਼ਖਸੀਅਤਾਂ ਪਹੁੰਚੀਆਂ ਨੇ, ਸਾਡੇ ਵਿਸ਼ਵਜੀਤ ਸਿੰਘ, ਆਪਣਾ ਬੰਟੀ ਸਿੰਘ ਜੀ। ਤੇ ਜਿਹੜੀ ਬਹੁਤ ਹੀ ਜ਼ਿਆਦਾ ਮੰਦਭਾਗੀ ਘਟਨਾ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਮਾਸੂਮ ਬੱਚੇ ਦੇ ਨਾਲ ਜ਼ੁਲਮ ਜਿਹੜਾ ਕੀਤਾ ਗਿਆ, ਬਹੁਤ ਹੀ ਨਿੰਦਣਯੋਗ ਤੇ ਇਹੋ ਜਿਹਾ ਜ਼ੁਲਮ ਜਿਹੜੀ ਰੂਹ ਕੰਬਣ ਵਾਲੀ ਗੱਲ ਆ। ਜਿਹੜਾ ਵੀ ਕੋਈ ਉਹ ਵੀਡੀਓ ਜਾਂ ਉਹ ਚੀਜ਼ ਫੋਟੋ ਵੇਂਹਦਾ ਤੇ ਹਰ ਇੱਕ ਬੰਦੇ ਦਾ ਜਿਹੜਾ ਦਿਲ ਜਿਹੜਾ ਇੱਕ ਵਾਰੀ ਡਹਿਲਦਾ ਉਹ ਵੇਖ ਕੇ ਖਬਰ। ਇਸ ਕਰਕੇ ਮੇਰੀ ਤੇ ਇਹੀ ਭੈਣ ਭਰਾਵਾਂ ਨੂੰ ਬੇਨਤੀ ਆ, ਜਿੰਨੇ ਵੀ ਸਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਜਿੰਨੇ ਵੀ ਸਾਡੇ ਲੋਕ ਰਹਿੰਦੇ ਆ, ਜਿੱਥੇ ਵੀ ਪ੍ਰਵਾਸੀ ਦਿਖਦਾ ਇਹਨਾਂ ਨੂੰ ਉੱਥੋਂ ਭਜਾਓ ਤੇ ਪੰਜਾਬ ਬਚਾਓ। ਤਾਂ ਜੋ ਸਾਡੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਆ ਕਿ ਜਿੱਥੇ ਵੀ ਤੁਹਾਨੂੰ ਇਹੋ ਜਿਹੇ ਲੋਕ ਦਿਖਦੇ ਆ, ਇਹਨਾਂ ਨੂੰ ਆਪਾਂ ਕੱਢਾਂਗੇ ਤਾਂ ਜੋ ਸਾਡੇ ਜਿਹੜੇ ਨੌਜਵਾਨ ਆ ਉਹ ਵੀ ਜਿਹੜਾ ਉਹਨਾਂ ਨੂੰ ਰੁਜ਼ਗਾਰ ਮਿਲ ਸਕਦਾ। ਇਸ ਕਰਕੇ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਇਹ ਘਟਨਾ ਆਈ ਆ ਬਹੁਤ ਹੀ ਜ਼ਿਆਦਾ ਨਿੰਦਣਯੋਗ ਆ। ਤੇ ਦੁਬਾਰਾ ਤੋਂ ਮੇਰੀ ਫੇਰ ਇਹੋ ਹੀ ਬੇਨਤੀ ਆ ਕਿ ਆਪਾਂ ਸਾਰੇ ਇਕਮੁੱਠ ਹੋ ਕੇ ਤੇ ਆਪਣਾ ਪੰਜਾਬ ਬਚਾਈਏ ਤੇ ਭਈਏ ਭਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।